ਸ਼੍ਰੀ ਅਕਾਲ ਜੀ। ਜੋ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂ, ਸਾਰੇ ਪਿਓਰ ਕਾਟਨ ਦੇ ਹੋਣਗੇ ਜੀ, ਬਿਲਕੁਲ 100% ਕਾਟਨ ਜੀ, ਬਿਲਕੁਲ ਵੀ ਮਿਕਸਿੰਗ ਨਹੀਂ ਹੋਏਗਾ। ਇਹ ਉਹ ਵਾਲੇ ਸੂਟ ਆ ਜੋ ਬਾਜ਼ਾਰ ਦੇ ਵਿੱਚ ਆਪਾਂ ਨੂੰ 1000 ਤੋਂ ਲੈ ਕੇ 1200 ਤੱਕ ਦੇ ਮਿਲਦੇ ਆ, ਬਟ ਆਪਣੀ ਸ਼ਾਪ ਤੇ ਤੁਹਾਨੂੰ ਇਹ ਵਾਲੇ ਸੂਟ 800 ਦੇ ਵਿੱਚ ਮਿਲਣਗੇ। ਇਹਨਾਂ ਦਾ ਪ੍ਰਾਈਸ ਸਿਰਫ 800 ਆ। ਤੇ ਇਹਦੇ ਵਿੱਚ ਹੋਣਗੇ ਜੋ ਬ੍ਰਾਂਡ ਆ, ਸਾਹਿਬਾ ਬ੍ਰਾਂਡ ਤੇ Tamanna brand ਜੀ। ਇੱਕ Princess cotton ਉਹ ਵਾਲਾ ਹੋਊਗਾ। ਤਿੰਨ ਬ੍ਰਾਂਡ ਦੇ ਸੂਟ ਹੋਣਗੇ, ਵਿੱਚ ਮੈਚਿੰਗ ਵੀ ਹੋਣਗੇ ਤੇ ਆਲ ਓਵਰ ਵੀ ਹੋਣਗੇ। ਉਹ ਮੈਂ ਤੁਹਾਨੂੰ ਅਲੱਗ-ਅਲੱਗ ਸਾਰੇ ਦਿਖਾ ਦਿੰਨੀ ਆਂਗੀ। ਜਿੱਦਾਂ ਇਹ ਫਸਟ ਸੂਟ ਆ, ਇਹ ਵਾਲਾ ਹੋਊਗਾ ਮੈਚਿੰਗ ਸੂਟ, ਬਹੁਤ ਜ਼ਿਆਦਾ ਪਿਆਰਾ ਹੀ ਪ੍ਰਿੰਟ ਹੈਗਾ। ਤੇ ਇਹ ਵਾਲੀ ਹੋਊਗੀ ਇਹਦੀ ਬਾਟਮ ਸੈਲਫ ਦੇ ਵਿੱਚ, ਕਲਰ ਵੀ ਬਹੁਤ ਪਿਆਰਾ। ਤੇ ਨੈਕਸਟ ਸੂਟ ਇਹ ਆਊਗਾ ਕਰੀਮ 'ਚ, ਇਹ ਸੂਟ ਆਲ ਓਵਰ ਹੋਵੇਗਾ ਜੀ। ਤੇ ਨੈਕਸਟ ਸੂਟ ਬਰੀਕ ਬਰੀਕ ਬੁੱਟੀ ਜਾਂ ਬਲੈਕ ਗ੍ਰੇ ਜਾਂ ਐਦਾਂ ਦਾ ਕੰਬੀਨੇਸ਼ਨ ਆ, ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ। ਤੇ ਇਹ ਵਾਲਾ ਸੂਟ ਆਲ ਓਵਰ ਹੈ। ਇਹ ਤੋਂ ਬਾਅਦ ਇਹ ਹੈ ਜੈਡ ਬਲੈਕ, ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ, ਤੇ ਇਹ ਵੀ ਆਲ ਓਵਰ ਹੈਗਾ। ਇਹ ਆਊਗਾ princess collection ਦਾ ਗ੍ਰੇ ਕਲਰ 'ਚ, ਇਹ ਵੀ ਆਲ ਓਵਰ ਹੈ ਜੀ। ਤੇ ਨੈਕਸਟ ਇਹ ਵਾਲਾ ਪ੍ਰਿੰਟ, ਇਹ ਸੂਟ ਵੀ ਤੁਹਾਨੂੰ ਆਲ ਓਵਰ ਮਿਲੂਗਾ। ਸਾਰਿਆਂ ਦਾ ਪ੍ਰਾਈਸ 800 ਹੋਊਗਾ ਅੱਜ ਦੇ ਸਾਰੇ ਸੂਟਾਂ ਦਾ ਜੀ, ਜੋ ਕਿ ਤੁਹਾਨੂੰ 1000 1200 ਤੋਂ ਘੱਟ ਕਿਤੇ ਨਹੀਂ ਮਿਲੂਗਾ। ਆਹ ਦੇਖੋ, Tamanna brand ਹੈ ਤੇ ਇਹ ਹੋਊਗਾ ਜੀ ਮੈਚਿੰਗ, ਐਦਾਂ ਸੈਲਫ 'ਚ ਬਾਟਮ ਹੋਵੇਗੀ ਇਹਦੀ। ਤੇ ਫੌਜੀ ਕਲਰ ਜਾਂ ਕਹਿੰਦੇ ਆ, ਇਹ ਵਾਲਾ ਕਲਰ ਹੋਵੇਗਾ, ਬਹੁਤ ਹੀ ਸੋਹਣਾ ਕਲਰ ਹੈਗਾ। ਤੇ ਨੈਕਸਟ ਇਹ ਲਾਈਟ ਕਲਰ 'ਚ ਆ ਜਾਣਗੇ, ਇਹ ਆਲ ਓਵਰ ਹੋਣਗੇ। ਨੈਕਸਟ ਜੋ ਆਣਗੇ ਸਾਰੇ ਸੂਟ ਆਲ ਓਵਰ, ਬਸ ਦੋ ਤਿੰਨ ਸੂਟ ਆ ਜੋ ਆਪਾਂ ਨੂੰ ਮੈਚਿੰਗ 'ਚ ਮਿਲਣਗੇ, ਬਾਕੀ ਸਾਰੇ ਆਲ ਓਵਰ। ਇਹ ਵਾਲੇ ਸੂਟ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ। ਤੁਸੀਂ ਜੇ ਚਾਹੋ ਤਾਂ ਐਡਰੈਸ ਪਤਾ ਕਰ ਸਕਦੇ ਹੋ, ਕੰਟੈਕਟ ਨੰਬਰ ਤੇ WhatsApp ਜੋ ਵੀ ਹੋਏਗਾ ਉਹਤੇ ਤੁਸੀਂ ਆਪਣਾ ਕੰਟੈਕਟ ਪਤਾ ਕਰ ਸਕਦੇ ਹੋਗੇ, ਐਡਰੈਸ ਪਤਾ ਕਰ ਸਕਦੇ ਹੋ, ਤੁਹਾਨੂੰ ਘਰ ਬੈਠੇ ਵੀ ਮਿਲ ਜਾਏਗਾ, ਬਟ ਸ਼ਿਪਿੰਗ ਚਾਰਜਸ ਤੁਹਾਡੇ ਅਲੱਗ ਹੋਣਗੇ। Thank you so much.